ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੱਗਿਆ ਕਿ ਪੰਜਾਬ ਦੇ ਚਿੰਤਕਾਂ ਤੇ ਬੁੱਧੀਜੀਵੀਆਂ ਦੇ ਨਾਲ ਗੱਲਬਾਤ ਕੀਤੇ ਬਿਨਾਂ ਗੱਲ ਬਣਨੀ ਨਹੀਂ। ਉਹਨਾਂ ਨੇ ਹੁਣ ਸੁਝਾਅ ਲੈਣੇ ਸ਼ੁਰੂ ਕੀਤੇ ਆ, ਬੈਠਕਾਂ ਸ਼ੁਰੂ ਕਰ ਦਿੱਤੀਆਂ ਬੁੱਧੀਜੀਵੀਆਂ ਨਾਲ। ਇਹ ਕਿਵੇਂ ਕਦਮ ਤੁਸੀਂ ਮੰਨਦੇ ਹੋ, ਖਾਸ ਕਰਕੇ ਲੋਕ ਸਭਾ ਚੋਣਾਂ ਦੇ ਵਿੱਚ ਕਰਾਰੀ ਹਾਰ ਕਹਿ ਸਕਦੇ ਹਾਂ, ਕਿਉਂਕਿ ਸਭ ਤੋਂ ਘੱਟ ਜਿਹੜੀਆਂ ਮੇਨ ਸਟ੍ਰੀਮ ਦੀਆਂ ਪਾਰਟੀਆਂ ਤਾਂ ਵੋਟ ਬੈਂਕ ਕਿਸ ਦੇ ਹਿੱਸੇ ਆਇਆ? 9% ਸ਼੍ਰੋਮਣੀ ਅਕਾਲੀ ਦਲ ਦੇ। ਹੁਣ ਚਿੰਤਕਾਂ ਨਾਲ, ਬੁੱਧੀਜੀਵੀਆਂ ਨਾਲ ਗੱਲਬਾਤ ਕਰਕੇ ਗੱਲ ਬਣੇਗੀ?
ਪਹਿਲੀ ਗੱਲ, ਪੰਜਾਬ ਦੇ ਵਿੱਚ ਬੁੱਧੀਜੀਵੀ ਕਿਹੜੇ ਹੈਗੇ ਨੇ? ਸ਼੍ਰੋਮਣੀ ਅਕਾਲੀ ਦਲ ਬੁੱਧੀਜੀਵੀਆਂ ਚੋਂ ਕਿਹਨੂੰ ਸਮਝ ਰਿਹਾ ਹੈਗਾ ਨਾ? ਕੀ ਉਹ ਬੁੱਧੀਜੀਵੀ ਇਕਨੋਮਿਕਲ ਸਮਝਣਾ ਚਾਹੁੰਦੇ ਨੇ, ਹਿਸਟੋਰੀਕਲ ਸਮਝਣਾ ਚਾਹੁੰਦੇ ਨੇ, ਪੋਲੀਟੀਕਲ ਤੌਰ 'ਤੇ ਸਮਝਣਾ ਚਾਹੁੰਦੇ ਹੈਗੇ ਨੇ? ਕਿਸ ਬੇਸ 'ਤੇ ਸਮਝਣਾ ਚਾਹੁੰਦੇ? ਜਿਸ ਪਾਰਟੀ ਨੇ 1947 52 ਤੋਂ ਲੈ ਕੇ ਹੁਣ ਤੱਕ 24 ਤੱਕ ਘੱਟੋ ਘੱਟ ਸ਼੍ਰੋਮਣੀ ਅਕਾਲੀ ਦਲ ਨੇ ਤੇ 27 28 ਸਾਲ ਰਾਜ ਕੀਤਾ ਹੀ ਆ ਨਾ, ਪੰਜਾਬ ਦੇ ਵਿੱਚ ਵੀ ਤੇ ਸੈਂਟਰ ਦੇ ਵਿੱਚ ਵੀ। ਉਹਨਾਂ ਨੂੰ ਅੱਜ ਬੁੱਧੀਜੀਵੀਆਂ ਦੀ ਲੋੜ ਪੈ ਗਈ, ਚਿੰਤਕਾਂ ਦੀ ਲੋੜ। ਤੁਸੀਂ ਪਹਿਲਾਂ ਵੀ ਕੀਤਾ ਹੈਗਾ ਸੀ ਕਿ ਸ਼੍ਰੋਮਣੀ ਕਮੇਟੀ ਨੇ ਬੁੱਧੀਜੀਵੀ ਪੈਦਾ ਹੁੰਦੇ ਤੇ ਕੀ ਯੂਨੀਵਰਸਿਟੀਆਂ ਦੇ ਵਿੱਚ ਪੈਦਾ ਹੋਏ ਨੇ, ਕਾਲਜਾਂ ਦੇ ਵਿੱਚ ਪੈਦਾ ਹੋਏ ਨੇ, ਕਿਹੜੇ ਕਿਹੜੇ ਨੇ ਪੰਜਾਬ ਦੇ ਵਿੱਚ ਬੁੱਧੀਜੀਵੀ ਜਾਂ ਕਿੰਨਾ ਦੀ ਅਕਾਲੀ ਦਲ ਨੂੰ ਲੋੜ ਪੈ ਗਈ ਹੈਗੀ? ਤੁਸੀਂ ਹੁਣ ਜੋ ਕਰ ਰਹੇ ਹੈਗੇ ਨੇ, ਇਹ ਕੀ ਐਫਰਟ ਕਿ ਪੰਜਾਬ ਨੂੰ ਸਮਝਣਾ ਅਕਾਲੀ ਦਲ ਵਾਸਤੇ ਸਮਝ ਤੋਂ ਬਾਹਰ ਹੋ ਗਿਆ? ਸਵਾਲ ਇਹ ਕਿ ਤੁਸੀਂ ਆਪਣੀਆਂ ਗਲਤੀਆਂ ਮੰਨਦੇ ਕਿਉਂ ਨਹੀਂ ਹੈਗੇ ਨੇ? ਬੁੱਧੀਜੀਵੀ ਵੀ ਤੁਹਾਨੂੰ ਕੀ ਸਲਾਹ ਦੇਣਗੇ ਕਿ ਐਗਰੀਕਲਚਰ ਦੀ ਪਾਲਿਸੀ ਬਣਾ ਦਿਓ ਜੀ, ਉਹ ਦੂਜਾ ਕੋਰੀਡੋਰ ਖੁਲ੍ਹਾਓ ਜੀ, ਵਪਾਰ ਸਰਹੱਦ ਦਾ ਕਰੋ ਜੀ, ਇਕਨੋਮਿਕਲੀ ਪੈਕੇਜ ਬੜੇ ਜ਼ਰੂਰੀ ਹੈ ਜੀ, ਫੈਡਰਲ ਢਾਂਚਾ ਦੀ ਜੇ ਅਨੰਦਪੁਰ ਸਾਹਿਬ ਮਤੇ ਦੇ ਰੌਲਾ ਪਾ ਦੇਣਗੇ। ਪੰਜ ਸੱਤ ਮੋਟੇ ਸਵਾਲ ਹੀ ਆ ਨਾ ਪੰਜਾਬ ਦੇ ਬੁੱਧੀਜੀਵੀਆਂ ਦੇ ਵੀ ਹੈਗੇ ਨੇ।
ਕੋਈ ਬੁੱਧੀਜੀਵੀ ਇਹ ਕਹਿ ਸਕਦਾ ਕਿ ਪ੍ਰਧਾਨ ਵਾਲੀ ਕੁਰਸੀ ਦੀ ਵੀ ਬਣਾਓ ਕੋਈ ਨਾ ਕੋਈ ਪਾਲਿਸੀ, ਕੋਈ ਨੀਤੀ।
ਨਹੀਂ, ਉਹ ਤਾਂ ਸੁਣਨੀ ਨਹੀਂ ਨਾ ਹੈਗੀ। ਬੁੱਧੀਜੀਵੀ ਦਾ ਕਿ ਪੰਜਾਬ ਦੇ ਵਿੱਚ ਕੀ ਸਿੱਖ ਪੋਲਿਟਿਕਸ ਕਿੰਨੀ ਮੈਟਰ ਕਰਦੀ, ਕਿ ਜਿਹੜਾ ਹੁਣ ਜਿਹੜਾ ਵਾਰ-ਵਾਰ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਕਿ ਪੰਥਕ ਆ, ਸਾਨੂੰ ਤੋੜਤਾ, ਸਾਨੂੰ ਖਦੇੜਤਾ, ਸਾਡੇ ਤੇ ਕਬਜ਼ਾ ਕਰ ਲਿਆ ਜੀ, ਹਰਿਆਣੇ 'ਚ ਵੱਖਰੀ ਕਮੇਟੀ ਬਣ ਗਈ ਹੈ ਜੀ, ਮਹਾਰਾਸ਼ਟਰ ਵੱਖਰਾ ਬੋਰਡ ਬਣਾਤਾ, ਦਿੱਲੀ ਵਾਲੀ ਕਮੇਟੀ ਕੋਈ ਖੋਈ ਹੈ? ਖੋਈ ਨਹੀਂ ਹੈ, ਖੁਹਾਈ ਗਈ ਆ। ਤੁਸੀਂ ਆਪ ਹੀ ਤੁਹਾਡੀਆਂ ਕਮਜ਼ੋਰੀਆਂ ਕਰਕੇ ਹਰਿਆਣੇ ਦੇ ਵਿੱਚ ਤੁਸੀਂ ਇੱਕੋ ਇੱਕ ਬੰਦੇ ਨੂੰ ਜਿਹੜਾ ਤੁਹਾਡਾ ਰਿਸ਼ਤੇਦਾਰ ਸੀ ਉਹਨੂੰ ਲਾ ਛੱਡਿਆ ਹੈਗਾ, ਉਹ ਨਵੀਂ ਬਣ ਗਈ। ਮਨਜਿੰਦਰ ਸਿੰਘ ਸਿਰਸਾ ਤੁਹਾਡਾ ਬੰਦਾ ਸੀ, ਉਹ ਬੀਜੇਪੀ ਦੀ ਟਿਕਟ ਤੇ ਲੜਦਾ, ਉਹ ਸਾਰੀ ਦੀ ਸਾਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਲੈ ਗਿਆ। ਹੁਣ ਬੁੱਧੀਜੀਵੀ ਉੱਥੇ ਕੀ ਕਰੇਗਾ? ਅਕਾਲੀ ਦਲ ਕੀ ਜਿਹੜਾ ਇਸ ਟਾਈਮ ਜਿਹੜਾ ਯੂਥ ਆ ਪੰਜਾਬ ਦਾ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਲੈ ਕੇ 35 ਸਾਲ ਤੱਕ ਯੂਥ ਹੈ, ਉਹਦੀ ਕਿੰਨੀ ਆ? 50 ਤੋਂ ਲੈ ਕੇ 60 ਲੱਖ ਤੱਕ ਵੋਟ ਆ ਪੰਜਾਬ ਦੇ ਵਿੱਚ, ਜਿਹੜਾ ਬਹੁਤ ਵੱਡਾ ਡਿਸਾਈਡਿੰਗ ਫੈਕਟਰ ਹੈ। ਕੀ ਉਹ ਅਨੰਦਪੁਰ ਸਾਹਿਬ ਮਤੇ ਤੇ ਜਾਣਾ ਚਾਹੁੰਦਾ? ਕੀ ਉਹ ਅੰਮ੍ਰਿਤਸਰ ਐਲਾਨਨਾਮੇ ਤੇ ਜਾਣਾ ਚਾਹੁੰਦਾ? ਕੀ ਉਹ ਪੰਥਕ ਰਵਾਇਤਾਂ ਤੋਂ ਜਾਣੂ ਹੈ? ਕੀ ਉਹਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਕਿੰਨੇ ਆਪਣੇ ਕੀਤੇ ਹੈਗੇ ਨੇ, ਕੰਮ ਕੀਤੇ ਨੇ, ਲੜੇ ਨੇ, ਸੰਘਰਸ਼ ਲੜੇ, ਚਾਹੇ ਉਹ ਤੁਸੀਂ ਚਾਬੀਆਂ ਦਾ ਮੋਰਚਾ ਹੋ ਗਿਆ, ਜੈਤੋ ਦਾ ਮੋਰਚਾ ਹੋ ਗਿਆ, ਕਪੂਰੀ ਮੋਰਚਾ ਹੋ ਗਿਆ, ਕੀ ਉਹਨੂੰ ਉਹ ਤਾਲੁਕ ਰੱਖਦੇ ਨੇ? ਉਹਨਾਂ ਵਾਸਤੇ ਉਹ ਜਿਹੜੇ ਅਕਾਲੀ ਦਲ ਦੇ ਸੰਘਰਸ਼ ਉਹ ਮੈਟਰ ਕਰਦੇ ਨੇ ਅੱਜ ਦੀ ਤਰੀਕ ਦੇ ਵਿੱਚ? ਗੱਲ ਤੇ ਉੱਥੇ ਅੜੀ ਹੈਗੀ ਆ। ਜਿਹੜਾ ਇਸ ਟਾਈਮ ਜਿਹਨੂੰ ਤੁਸੀਂ ਪੰਥ ਕਹਿ ਰਹੇ ਹੋ, ਜਿਨ੍ਹਾਂ ਦੀ ਉਮਰ 60 ਸਾਲ ਆ, ਉਹ ਤੇ ਸਾਰਾ ਅੱਧਾ ਕਾਂਗਰਸ ਤੋਂ ਚੱਲ ਗਿਆ ਤੇ ਝਾੜੂ ਵਾਲੇ ਕੋਲ ਚੱਲ ਗਿਆ। ਤੁਹਾਡੇ ਕੋਲ ਕੀ ਰਹਿ ਗਿਆ? ਤੁਹਾਡੇ ਕੋਲ 12% ਰਹਿ ਗਿਆ।
ਜੇ 12% ਤੋਂ 50,000 ਤੁਹਾਡੀ ਬਠਿੰਡੇ ਵਾਲੀ ਵੋਟ ਵੀ ਕੱਢ ਦਿਓ ਜਿੱਥੋਂ ਤੁਸੀਂ ਲੀਡਰ ਹੈਗੇ, ਤੇ ਤੁਹਾਡਾ ਕਿੰਨਾ ਰਹਿ ਗਿਆ? 8% ਵੀ ਨਹੀਂ ਰਹਿ ਗਿਆ ਹੈਗਾ। ਅਜਿਹੀ ਸਥਿਤੀ ਦੇ ਵਿੱਚ ਬੁੱਧੀਜੀਵੀ ਕਹਿਣਗੇ? ਜਿਹੜੀ ਆਵਾਜ਼ ਆ, ਜਿਹੜੀ ਲੋਕ ਸੁਣਾਉਣਾ ਚਾਹੁੰਦੇ ਨੇ ਤੇ ਅਕਾਲੀ ਦਲ ਸੁਣਨਾ ਨਹੀਂ ਚਾਹੁੰਦਾ, ਜਾਂ ਜਿਹੜੇ ਅਕਾਲੀ ਦਲ ਨੂੰ ਸੁਣੀ ਹੈਗੀ ਉਹਨਾਂ ਨੂੰ ਕੰਨਾਂ ਨੂੰ ਰਾਸ ਨਹੀਂ ਆ ਰਹੀ ਹੈਗੀ। ਪਵਾੜਾ ਤੇ ਉੱਥੇ ਹੈਗਾ, ਪੰਗਾ ਤੇ ਉੱਥੇ ਹੈਗਾ। ਬੁੱਧੀਜੀਵੀ ਆਪਾਂ ਕਹਿ ਦੇ ਠੀਕ ਹੈ ਕਿ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਲੈ ਲਓ, ਕਾਲਜਾਂ ਦੇ ਪ੍ਰੋਫੈਸਰ ਲਵੋ, ਅਰਥ ਸ਼ਾਸਤਰੀ ਲੈ ਲਓ, ਹੈਲਥ ਦੇ ਮਾਹਿਰ ਲੈ ਲਓ, ਪੰਜਾਬ ਦੇ ਵਿੱਚ ਘਾਟਾ ਨਹੀਂ ਹੈਗਾ ਨਾ। ਤੁਸੀਂ ਤੇ ਵੱਡੀਆਂ ਵੱਡੀਆਂ ਕੰਪਨੀਆਂ ਵੀ ਹਾਇਰ ਕੀਤੀਆਂ ਸੀ ਕਿ ਇਲੈਕਸ਼ਨ ਕਿਵੇਂ ਜਿੱਤੇ, ਜਿਵੇਂ ਕਾਂਗਰਸ ਨੇ ਉਹਨੂੰ ਲੈਣ ਦਾ ਪ੍ਰਸ਼ਾਂਤ ਕਿਸ਼ੋਰ ਹੋਣਾ, ਫਿਰ ਇਹਨੇ ਆਪਣੇ ਸੁਨਾਲ ਕੁਨਗਲੂ ਜੇ ਲੈਂਦੇ ਸੀ, ਸੁਨੀਲ ਕੁਨਗਲੂ, ਗੱਲ ਤੇ ਨਹੀਂ ਨਾ ਬਣੀ ਹੈਗੀ। ਤੁਸੀਂ ਜਿਹੜੀ ਪਾਰਟੀ ਦੀ ਆਪਣੀ ਅਸਲ 'ਚ ਸ਼੍ਰੋਮਣੀ ਅਕਾਲੀ ਦਲ ਆਪਣਾ ਪਿਛੋਕੜ ਭੁੱਲ ਗਿਆ ਹੈਗਾ। ਜਿਹੜੀ ਪਾਰਟੀ ਆਪਣੀ ਪਿਛੋਕੜ ਭੁੱਲ ਜੇ ਨਾ ਜੀ, ਉਹਦੀ ਪ੍ਰੋਬਲਮ ਹੁੰਦੀ ਆ। ਹੁਣ ਜੋ ਮਰਜ਼ੀ ਬੁੱਧੀਜੀਵੀ ਕਰੋ ਤੁਸੀਂ, ਪਿੱਛੇ ਜੇ ਇਹਨਾਂ ਚੋਣਾਂ ਦੇ ਵਿੱਚ ਵੀ ਪਹਿਲਾਂ ਕੋਸ਼ਿਸ਼ ਕੀਤੀ ਹੈਗੀ ਸੀ ਬੁੱਧੀਜੀਵੀ ਹੁਣ ਪੰਜਾਬ ਨੂੰ ਲੈ ਕੇ ਤੇ ਸਾਰੇ ਫਿਕਰ ਕਰ ਰਹੇ ਨੇ, ਅਕਾਲੀ ਦਲ ਨੂੰ ਲੈ ਕੇ ਕਿੰਨਾ ਫਿਕਰ ਕਰਦੇ ਬੁੱਧੀਜੀਵੀਆਂ ਤੇ ਨਿਰਭਰ ਕਰਦਾ ਹੈਗਾ। ਜਿਨ੍ਹਾਂ ਜਿਨ੍ਹਾਂ ਨੂੰ ਤੁਸੀਂ ਮੀਟਿੰਗ ਕਰਨੀ ਹੈਗੀ, ਉਹ ਤੁਹਾਡੇ ਬਾਰੇ ਫਿਕਰ ਕਰ ਰਹੇ ਹੈਗੇ ਕਿ ਪੰਜਾਬ ਬਾਰੇ ਫਿਕਰ ਕਰਨੇ? ਪੰਜਾਬ ਬਾਰੇ ਪੰਜਾਬੀ ਫਿਕਰ ਕਰ ਰਿਹਾ, ਅਕਾਲੀ ਦਲ ਵਾਸਤੇ ਕੋਈ ਫਿਕਰ ਨਹੀਂ ਕਰ ਰਿਹਾ, ਕਿਉਂਕਿ ਤੁਸੀਂ ਉਹ ਸੁਣਨਾ ਨਹੀਂ ਚਾਹੁੰਦੇ ਤੇ ਉਹ ਲੋਕੀ ਤੁਹਾਨੂੰ ਸੁਣਾਉਣਾ ਨਹੀਂ ਚਾਹੁੰਦੇ ਹੈਗੇ ਜਿਹੜਾ ਤੁਹਾਨੂੰ ਚੰਗਾ ਲੱਗਿਆ ਹੈਗੇ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸਭ ਤੋਂ ਵੱਡੇ ਜਿਹੜੇ ਗਲਤੀਆਂ ਉਸ ਤੇ ਮਾਫੀ ਮੰਗਦੇ ਨਹੀਂ ਹੈਗੇ। ਕਿਉਂ ਨਹੀਂ ਕਹਿੰਦੇ ਹੈਗੇ? ਤੁਸੀਂ ਮਹਾਰਾਜਾ ਰਣਜੀਤ ਸਿੰਘ ਤੋਂ ਵੱਡੇ ਤੇ ਨਹੀਂ ਨਾ ਆਏ ਜੀ। ਉਹਨਾਂ ਨੇ ਵੀ ਸਜ਼ਾ ਲਵਾਈ ਸੀ, ਅਕਾਲੀ ਫੂਲਾ ਸਿੰਘ ਉਹਨਾਂ ਨੇ ਸਜ਼ਾ ਲਾਈ ਸੀ, ਬੂਟਾ ਸਿੰਘ ਉਹਨਾਂ ਨੇ ਸਜ਼ਾ ਲਵਾਈ, ਉਹਨਾਂ ਬੱਜਰ ਗੁਨਾਹ ਕੀਤਾ। ਗਿਆਨੀ ਜੈਲ ਸਿੰਘ ਉਹਨਾਂ ਵੱਡਾ ਗੁਨਾਹ ਕੀਤਾ ਬਤੌਰ ਰਾਸ਼ਟਰਪਤੀ, ਉਹਨਾਂ ਸਜ਼ਾ ਲਵਾਈ। ਤੁਸੀਂ ਉਹ ਸਜ਼ਾ ਮੰਨਣ ਨੂੰ ਤਿਆਰ ਨਹੀਂ। ਜਦੋਂ ਤੁਹਾਨੂੰ ਕੋਈ ਸਜ਼ਾ ਲਾਉਣ ਲਈ ਤੇ ਤੁਸੀਂ ਉੱਥੇ ਅਕਾਲ ਤਖਤ ਜਾ ਕੇ ਸ਼ਕਤੀ ਪ੍ਰਦਰਸ਼ਨ ਕਰਦੇ ਹੋ। ਕਿਉਂ ਜਥੇਦਾਰ ਰਣਜੀਤ ਸਿੰਘ ਦਾ ਤੇ ਪ੍ਰਕਾਸ਼ ਸਿੰਘ ਬਾਦਲ ਦਾ ਪੰਗਾ ਪਿਆ ਸੀ? ਜਦੋਂ ਉਹਨਾਂ ਨੇ ਮਜ਼ਾ ਹੋਇਆ ਕਿ ਤੁਸੀਂ ਉੱਥੇ ਸ਼ਕਤੀ ਪ੍ਰਦਰਸ਼ਨ ਕਰਦੇ, ਜਦੋਂ ਤੁਸੀਂ ਗਲਤੀਆਂ ਕਰਦੇ, ਤੁਹਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰੈੱਡ ਕਾਰਪਟ ਵਿਛਾਉਂਦੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਤਾ ਨਹੀਂ ਕਿ ਉਹ ਕਿੱਡੇ ਕੀ ਜੰਗ ਜਿੱਤ ਕੇ ਆਏ ਨੇ, ਕੀਤਾ ਤੇ ਗੁਨਾਹ ਵਾ।
ਇੱਕ ਸਮਾਂ ਤਾਂ ਇਹ ਵੀ ਆ ਗਿਆ ਸੀ ਕਿ ਉੱਥੇ ਹਜ਼ੂਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਵਿੱਚ ਉੱਠ ਕੇ ਖੜੇ ਹੋ ਕੇ ਸਰੋਪੇ ਪਾਉਣ ਦਾ ਰਿਵਾਜ ਵੀ ਚੱਲ ਪਿਆ ਸੀ।
ਹਾਂ, ਉਹ ਕਿੱਡਾ ਵੱਡਾ ਗੁਨਾਹ ਵਾ। ਕਿਸੇ ਕਦੀ ਕਿਹਾ ਉਹ ਸੁਖਬੀਰ ਸਿੰਘ ਬਾਦਲ ਕਿ ਗਲਤੀ ਕੀਤੀ ਆ, ਉਹਨੂੰ ਉਲਟਾ ਕੱਢਣਾ ਚਾਹੀਦਾ ਸੀ ਵੀ ਤੂੰ ਯਾਰ ਇੱਥੇ ਦਰਬਾਰ ਸਾਹਿਬ ਦੇ ਵਿੱਚ ਹੈ, ਤੂੰ ਅਕਾਲੀ ਦਲ ਦਾ ਵਰਕਰ ਨਹੀਂ ਹੈਗਾ। ਪਰ ਇਹਨੇ ਭਰਤੀ ਵਰਕਰ ਕੀਤੇ ਹੈਗੇ ਨਾ, ਉਲਟਾ ਇਹਨੂੰ ਮੈਨੂੰ ਲੱਗਦਾ ਉਹਨੂੰ ਨਾਮ ਦਿੱਤਾ ਹੋਊਗਾ, ਕਿਉਂਕਿ ਅੱਜ ਕੱਲ੍ਹ ਹਰ ਕੋਈ ਖਿਦਮਤ ਕਰਦਾ ਹੈਗਾ। ਚਮਚਾਗਿਰੀ ਦੀ ਸਿਆਸਤ ਆ। ਅਕਾਲੀ ਦਲ ਨੂੰ ਉਹ ਚੀਜ਼ ਸਮਝਣੀ ਚਾਹੀਦੀ ਹੈ ਕਿ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਹੈਗੀ ਨਾ, ਪੰਜਾਬ ਕਿਵੇਂ ਬਚੇਗਾ ਜੀ? ਸਵਾਲ ਇਹ ਆ ਜਿਹੜਾ ਉਹ bhagwant mann ਸਾਹਿਬ ਕਹਿੰਦੇ ਪਰਿਵਾਰ ਬਚਾਓ ਯਾਤਰਾ। ਜਦ ਤੱਕ ਤੁਸੀਂ ਪੰਜਾਬ ਦੇ ਲੋਕਾਂ ਦੀ ਨਬਜ ਨਹੀਂ ਪਛਾਣੋਗੇ ਨਾ, ਉਹ ਤੁਸੀਂ ਭੁੱਲ ਚੁੱਕੇ ਹੋ। ਅਕਾਲੀ ਦਲ ਜਦ ਤੱਕ ਗਲਤੀਆਂ ਨਹੀਂ ਕਰਦਾ, ਅਕਾਲੀ ਦਲ ਵਪਾਰੀ ਪਾਰਟੀ ਬਣ ਚੁੱਕੀ ਨਾ, ਪੰਥਕ ਪਾਰਟੀ ਤਾਂ ਹੈ ਨਹੀਂ। ਤੇ ਕੀ ਅੱਜ ਦੇ ਯੁੱਗ ਦੇ ਵਿੱਚ ਜਦੋਂ ਬੀਜੇਪੀ ਦੀ ਧਰਮ ਦੇ ਆਧਾਰ ਤੇ ਬੁਰੀ ਤਰ੍ਹਾਂ ਹਾਰ ਹੋਈ ਹੈ, ਨਮੋਸ਼ੀ ਭਰੀ ਹਾਰ ਹੋਈ ਹੈ, ਜਿਨ੍ਹਾਂ ਨੇ 400 ਸੀਟਾਂ ਦਾ ਸੁਪਨਾ ਲਿਆ ਸੀ, ਕੀ ਉਹ ਪੰਜਾਬ ਦਾ ਵੋਟਰ, ਪੰਜਾਬ ਜਿਹੜਾ ਪੰਥ ਜਿਹਨੂੰ ਕਿਹਾ ਜਾਂਦਾ ਹੈਗਾ, ਜਾਂ ਸਿੱਖ ਪੋਲਿਟਿਕਸ ਜਾਂ ਸਿੱਖ ਧਰਮ, ਕੀ ਉਹ ਅੱਜ ਦੇ ਤਰੀਕ ਦੇ ਵਿੱਚ ਕੀ ਉਸ ਪੰਥਕ ਪੋਲਿਟਿਕਸ ਨੂੰ ਪ੍ਰਵਾਨ ਕਰਦਾ?
ਜੇ ਆਪਾਂ ਇਹ ਸੋਚ ਕੇ ਕਰੀਏ ਕਿ ਲੋਕਾਂ ਨੇ ਸਰਬਜੀਤ ਸਿੰਘ ਖਾਲਸਾ ਨੂੰ ਜਿਤਾ ਦਿੱਤਾ ਜਾਂ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਦਿੱਤਾ, ਉਹ ਪੰਥਕ ਪੋਲਿਟਿਕਸ ਨਹੀਂ ਆ। ਉਹ ਸੀ ਕਿ ਲੋਕਾਂ ਨੇ ਕਿਹਾ ਸੀ ਕਿ ਅਸੀਂ ਉਹਦਾ ਕਰਜ਼ਾ ਤਾਰਨਾ ਹੈਗਾ ਸਰਬਜੀਤ ਸਿੰਘ ਖਾਲਸਾ ਦਾ। ਪੰਥਕ ਪੋਲਿਟਿਕਸ ਨਹੀਂ ਆ। ਉਹ ਅਗਲੇ 5 ਸਾਲ ਕਿੰਨਾ ਪੰਥ ਵਾਸਤੇ ਦਾ ਪੰਜਾਬ ਵਾਸਤੇ ਕੰਮ ਕੀਤਾ, ਉਹ ਸਰਬਜੀਤ ਸਿੰਘ ਖਾਲਸਾ ਦੇ ਨਿਰਭਰ। ਤੇ ਜਿਹੜਾ ਅੰਮ੍ਰਿਤਪਾਲ ਵਾਲਾ ਇਸ਼ੂ ਆ, ਅੰਮ੍ਰਿਤਪਾਲ ਵਾਲਾ ਇਹ ਨਹੀਂ ਹੈ ਕਿ ਪੰਥਕ ਪੋਲਿਟਿਕਸ ਤੇ ਜਿੱਤੀ ਹੈਗੀ ਆ। ਅੰਮ੍ਰਿਤਪਾਲ ਦੀ ਮਾਵਾਂ ਨੇ ਜਿਤਾਇਆ ਹੈਗਾ ਕਿ ਸਾਡਾ ਜੇ ਧੀਆਂ ਪੁੱਤ ਜਿਹੜੇ ਨਸ਼ੇ ਦੇ ਵਿੱਚ ਬਰਬਾਦ ਹੋਏ, ਸਾਨੂੰ ਅੰਮ੍ਰਿਤਪਾਲ ਤੋਂ ਹੋਪ ਆ। ਦੂਜਾ ਜਿਹੜਾ ਸਟੇਟ ਗਵਰਨਮੈਂਟ ਨੇ ਸੈਂਟਰ ਮਿਲ ਕੇ ਉੱਤੇ 2 ਸਾਲ ਹੋਰ NSA ਵਧਾ ਦਿੱਤਾ, ਉਹ ਲੋਕਾਂ ਨੇ ਦੋਨਾਂ ਸਰਕਾਰਾਂ ਦੀ ਧੌਣ ਦਾ ਜਿਹੜਾ ਸਰੀਆ ਜਾਂ ਧੌਣ ਚੋਂ ਕਿੱਲਾ ਕੱਢਿਆ ਹੈਗਾ। ਉਹ ਪੰਥਕ ਪੋਲਿਟਿਕਸ ਨਹੀਂ ਜਿੱਤੀ ਹੈਗੀ। ਉੱਥੇ ਇੱਕ ਦੀ ਪਿਓ ਦੀ ਜਿਹੜੀ ਕਿ ਉਹਨੇ ਉਦੋਂ ਇੰਦਰਾ ਗਾਂਧੀ ਦੇ ਵਿੱਚ ਜਿਹੜਾ ਜਿਹੜਾ ਉਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਉਸ ਤੋਂ ਬਾਅਦ ਇੰਦਰਾ ਗਾਂਧੀ ਦੇ ਨਾਲ ਜੋ ਕੁਝ ਹੋਇਆ ਸਾਰੀ ਦੁਨੀਆ ਨੂੰ ਪਤਾ ਹੈਗਾ। ਉਹ ਸੀ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਲੋਕ ਨੇ ਜਿਨ੍ਹਾਂ ਦਾ ਕੌਮ ਸਮਝਦੀ ਆ ਕਿ ਸਾਡਾ ਇਹ ਫਰਜ਼ ਬਣਦਾ। ਇਹੋ ਫਰਜ਼ ਤੁਸੀਂ ਕਿਉਂ ਨਹੀਂ ਪਛਾਣਿਆ ਹੈਗਾ? ਤੁਸੀਂ ਗੁਰਦੇਵ ਸਿੰਘ ਕੌਂਕੇ ਦੇ ਮੁੰਡੇ ਨੂੰ ਵੀ ਲੜਾ ਦਿੰਦੇ, ਜ਼ਰੂਰੀ ਵਿਰਸਾ ਸਿੰਘ ਵਲਟੋਹਾ ਨੂੰ ਲੜਾਉਣਾ ਸੀ ਜਾਂ ਜ਼ਰੂਰੀ ਉੱਤੇ ਰਾਜਵਿੰਦਰ ਸਿੰਘ ਨੂੰ ਲੜਾਉਣਾ? ਜੇ ਕੌਂਕੇ ਪਰਿਵਾਰ ਨੂੰ ਕਿਤੋਂ ਵੀ ਲੜਾ ਦਿੰਦੇ, ਕਿਸੇ ਵੀ ਜਨਰਲ ਸੀਟ ਤੋਂ ਲੜਾ ਦਿੰਦੇ ਤੇ ਲੋਕੀ ਕਹਿੰਦੇ ਠੀਕ ਹੈ, ਬਹੁਤ ਸਾਰੇ ਇਦਾਂ ਦੇ ਪਰਿਵਾਰ ਹੈਗੇ ਨੇ। ਲੇਕਿਨ ਤੁਹਾਨੂੰ ਲੱਗਾ ਨਹੀਂ, ਅਸੀਂ ਤੇ ਉਹ ਪਿਤਾ ਪੁਰਖੀ ਸਿਆਸਤ ਦਾ, ਕਿਸੇ ਦਾ ਨਾਨਾ ਸੀ ਪਹਿਲਾਂ ਮੰਤਰੀ, ਕਿਸੇ ਦਾ ਪਿਓ ਸੀ, ਆਪਾਂ ਤਾਂ ਉਹਨਾਂ ਨੂੰ ਟਿਕਟ ਦੇਣੀ ਹੈਗੀ ਆ। ਹੁਣ ਜਦ ਜ਼ਮਾਨਤਾਂ ਜ਼ਬਤ ਹੋਈਆਂ, ਅਕਾਲੀ ਦਲ ਦੇ ਕਲੇਜੇ 'ਚ ਠੰਡ ਪਈ ਕਿ ਨਹੀਂ ਪਈ ਹੈਗੀ, ਇਹ ਉਹਨਾਂ ਤੇ ਨਿਰਭਰ ਕਰਦਾ। ਪਰ ਜਿਹੜੇ ਪੰਜਾਬ ਹਿਤੈਸ਼ੀ ਲੋਕ ਨੇ ਉਹਨਾਂ ਦੀ ਇੱਕ ਬਹੁਤ ਸਾਰੇ ਘੱਟ, ਮੈਂ ਇਹ ਨਹੀਂ ਕਹਿੰਦਾ ਕਿ 100% ਲੋਕ ਪੰਜਾਬ ਦੇ ਕਹਿ ਰਹੇ ਨੇ ਕਿ ਅਕਾਲੀ ਦਲ ਖਤਮ ਹੋ ਗਿਆ ਤੇ ਪੰਜਾਬ 'ਚ ਪੰਗਾ ਪਊ, ਉਹਨਾਂ ਨੇ ਉਹ ਵੀ ਗਿਣਤੀ ਘੱਟ ਆ। ਜੇ ਅਕਾਲੀ ਦਲ ਇਹ ਸੋਚਦਾ ਨਾ ਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ ਜਿਊਣਾ ਬੜਾ ਜ਼ਰੂਰੀ ਆ, ਤੁਸੀਂ ਅੱਜ ਦੇ ਨੌਜਵਾਨ ਨੂੰ ਪੁੱਛ ਲਓ, ਉਹ ਮੈਟਰ ਨਹੀਂ ਕਰਦਾ ਉਹਨਾਂ ਵਾਸਤੇ ਕਿਹੜੀ ਪਾਰਟੀ ਕਿਹੜੀ ਜਿਉਂਦੀ ਰਹਿਣੀ ਚਾਹੀਦੀ, ਕਿਹੜੀ ਵੈਂਟੀਲੇਟਰ ਤੇ ਪੈਣੀ ਚਾਹੀਦੀ ਹੈ। ਜਦ ਤੱਕ ਪੰਜਾਬ ਦੇ ਯੂਥ ਨੂੰ ਸਮਝਿਆ ਨਹੀਂ ਨਾ ਜੀ, ਤੁਸੀਂ ਪੰਜਾਬ ਦੇ ਯੂਥ ਨੂੰ ਕੀ ਕਹਿੰਦੇ ਸੀ ਕਿ ਜੀ ਅਸੀਂ ਆਪਾਂ ਜਿਹਨੂੰ ਆਈਲਟਸ ਜਾਂ ਆਈਲਸ ਕਹਿੰਦੇ ਨੇ, ਅਸੀਂ 10 ਲੱਖ ਦਾ ਤੁਹਾਨੂੰ ਨਾ ਲੋਨ ਪੈਕੇਜ ਲੈ ਕੇ ਦੇਵਾਂਗੇ। ਯਾਰ ਲੋਕੀ ਪੰਜਾਬ ਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ, ਤੁਸੀਂ ਉਲਟਾ ਕਹਿੰਦੇ ਕਿ 10 ਲੱਖ ਦਾ ਅਸੀਂ ਤੁਹਾਨੂੰ ਦੇਵਾਂਗੇ ਲੋਨ ਤੇ ਬਾਹਰ ਜਾ ਕੇ ਪੜ੍ਹਿਓ। ਇਹ ਇਦਾਂ ਗੱਲ ਨਹੀਂ ਬਣੀ ਹੈਗੀ ਨਾ। ਪੰਜਾਬ ਦੇ ਯੂਥ ਨੂੰ ਸਮਝਣਾ ਪੈਣਾ ਤੁਸੀਂ ਕੰਮ ਕੀ ਕਰ ਰਹੇ ਹੈਗੇ ਨਾ, ਉਹ ਨਿਰਭਰ ਕਰਦਾ ਹੈਗਾ। ਬਾਹਰਲੇ ਸੂਬਿਆਂ ਵਾਸਤੇ ਤੇ ਪੰਜਾਬ ਕੈਨੇਡਾ, ਤੇ ਸਾਡੇ ਪੰਜਾਬੀਆਂ ਵਾਸਤੇ ਪੰਜਾਬ ਯੂਪੀ ਬਿਹਾਰ ਬਣ ਗਿਆ ਹੈਗਾ। ਉਹ ਚੀਜ਼ਾਂ ਤੇ ਕੰਮ ਕਰਨ ਦੀ ਲੋੜ ਆ, ਪਾਲਿਸੀਆਂ ਬਦਲਣ ਦੀ ਲੋੜ ਆ, ਨਸ਼ਿਆਂ ਤੇ ਕੰਮ ਕਰਨ ਦੀ ਲੋੜ ਆ, ਧਰਮ ਦੇ ਆਧਾਰ ਤੇ ਲਾਉਣੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਜਿਹੜਾ ਉਹਦਾ ਇਤਿਹਾਸ ਕੀ ਸੀ, ਜਿਹੜੀ ਉਹਦੀ ਮੰਤਵ ਸੀ, ਮਕਸਦ ਕੀ ਸੀ? ਸਿੱਖ ਧਰਮ ਦਾ ਪ੍ਰਸਾਰ ਤੇ ਗੁਰਧਾਮਾਂ ਦੇ ਸੰਭਾਲ। ਉਹ ਕੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈਗੀ? ਨਹੀਂ ਕਰ ਰਹੀ। ਉਹ ਤੇ ਅਕਾਲੀ ਦਲ ਦਾ ਪ੍ਰਚਾਰ ਕਰਦੀ ਫਿਰਦੀ ਹੈਗੀ ਆ, ਉਹ ਤੇ ਅਕਾਲੀ ਦਲ ਦੇ ਸੇਵਾ ਕਰਨ ਤੇ ਬੈਠੀ ਹੈਗੀ ਆ। ਜਦ ਉਹ ਆ ਤੇ ਫਿਰ ਜੇ ਉੱਥੇ ਕੋਈ ਹੋਰ ਕੋਈ ਆਉਣਾ ਚਾਹੁੰਦਾ, ਤੁਸੀਂ ਕਹਿੰਦੇ ਜੀ ਪੰਥ ਤੇ ਹਮਲਾ ਹੋ ਗਿਆ, ਅਕਾਲ ਤਖਤ ਤੇ ਹਮਲਾ ਹੋ ਗਿਆ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹਮਲਾ ਹੋ ਗਿਆ, ਪੰਥ ਦੇ ਵਿੱਚ ਹਮਲਾ ਹੋ ਗਿਆ। ਉਹ ਚੀਜ਼ਾਂ ਹੁਣ ਨਹੀਂ ਚੱਲਣਗੀਆਂ। ਪੰਜਾਬ ਦਾ ਜਿਹੜਾ ਪੰਜਾਬ ਹਿੰਦੁਸਤਾਨ ਕੀ ਪੂਰਾ ਵਰਲਡ ਬਦਲ ਰਿਹਾ ਹੈਗਾ।
ਜੇ ਵਰਲਡ ਬਦਲ ਲਿਆ ਨਾ ਤਾਂ ਅਕਾਲੀ ਦਲ ਨੂੰ ਬਦਲਣਾ ਪਊਗਾ ਉਹ ਆ, ਤੇ ਉਸ ਤੋਂ ਪਹਿਲਾਂ ਖੁਦ ਨੂੰ ਬਦਲਣਾ ਪਊਗਾ। ਖੁਦ ਜਿਹੜੀ ਪੜਚੋਲ ਨਹੀਂ ਹੋ ਰਹੀ, ਤੁਸੀਂ ਨਾ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਮਨਾਇਆ, ਸਿਕੰਦਰ ਸਿੰਘ ਮਲੂਕਾ ਨੂੰ ਹਟਾ ਦਿੱਤਾ। ਮਤਲਬ ਇੱਕ ਕੈਂਗਰੂ ਡਿਸੀਜਨ ਹੁੰਦੇ ਨੇ, ਕਹਿੰਦੇ ਆਪੇ ਉਹ ਜੱਜ ਆ, ਬੜਾ ਫੇਮਸ ਆ ਵਰਲਡ ਦੇ ਵਿੱਚ, ਆਪੇ ਵਕੀਲ ਆ, ਆਪੇ ਮਦਈ ਆ, ਸਭ ਕੁਝ ਹੀ ਆ, ਦੋਸ਼ੀ ਵੀ ਆਪ ਆ। ਅਜਿਹੀ ਸਥਿਤੀ ਦੇ ਵਿੱਚ ਅਕਾਲੀ ਦਲ ਇਹ ਆ। ਇਸੇ ਕਰਕੇ ਆਪਾਂ ਕਈ ਵਾਰ ਕਹਿ ਚੁੱਕੇ, ਸਾਡੇ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ, ਕਿ ਜਦ ਅਕਾਲੀ ਦਲ ਕੰਧ ਤੇ ਪੜ੍ਹਿਆ ਲਿਖਿਆ ਨਹੀਂ ਪੜ੍ਹ ਰਿਹਾ ਤੇ ਅਕਾਲੀ ਦਲ ਅੰਨ੍ਹਾ ਜਾਂ ਸਜਾਖਾ ਤੇ ਨਹੀਂ ਹੋ ਸਕਦਾ ਹੈਗਾ। ਉਹ ਸਭ ਤੋਂ ਵੱਡਾ ਸਵਾਲ ਹੈ। ਇਸ ਕਰਕੇ ਬੁੱਧੀਜੀਵੀ ਤੇ ਪੰਜਾਬ ਦੇ ਵਿੱਚ ਬਥੇਰੇ ਹੋਣਗੇ, ਉਹਨਾਂ ਤੇ ਸੁਝਾਅ ਤੁਸੀਂ ਲੈਣੇ ਆ ਤੇ ਉਸ ਤੇ ਮੰਨਣਾ ਪੈਣਾ। ਹੁਣ ਜਿਹੜਾ ਤੁਸੀਂ ਫਿਕਰਾ ਸਾਂਝਾ ਕੀਤਾ ਕਿ ਜੇ ਉਹਨਾਂ ਕਹਿ ਤਾ ਕਿ ਲੀਡਰਸ਼ਿਪ ਚੇਂਜ ਕਰਨੀ, ਉਦੋਂ ਫਿਰ ਉਹ ਬੁਖਾਰ ਚੜ੍ਹ ਜਾਣਾ ਹੈਗਾ। ਤੇ ਪਰ ਮੈਨੂੰ ਲੱਗਦਾ ਕਿ ਐਡੇ ਕੋਈ ਪੰਜਾਬ ਦੇ ਬੁੱਧੀਜੀਵੀ ਨਹੀਂ ਹੈਗੇ ਜਿਹੜਾ ਸੁਖਬੀਰ ਨੂੰ ਕਹਿ ਦੇਣ ਯਾਰ ਤੂੰ ਲਾਂਭੇ ਹੋ ਜਾ, ਕਿਸੇ ਨੂੰ ਹੋਰ ਨੂੰ ਮੌਕਾ ਦੇ ਕੇ ਦੇਖ ਲੈ। ਜਿਹਨੂੰ ਵਰਕਿੰਗ ਪ੍ਰੈਜ਼ੀਡੈਂਟ ਬਣਾਉਣਾ ਚਾਹੀਦਾ ਇਸ ਟਾਈਮ ਮੌਕੇ ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ। ਇਸ ਟਾਈਮ ਸਭ ਤੋਂ ਵੱਡੇ ਵਿਸ਼ਵਾਸ ਪਾਤਰ ਕੌਣ ਹੈ? ਬਲਵਿੰਦਰ ਸਿੰਘ ਭੂੰਦੜ ਸਾਹਿਬ। ਉਹਨਾਂ ਨੂੰ ਤੁਸੀਂ ਕਾਰਜਕਾਰੀ ਪ੍ਰਧਾਨ ਜਾਂ ਪ੍ਰਧਾਨ ਬਣਾਓ, ਉਹਨਾਂ ਨੂੰ ਤੁਸੀਂ ਅਨੁਸ਼ਾਸਨੀ ਕਮੇਟੀ ਦਾ ਚੇਅਰਮੈਨ ਬਣਾ ਦਿੱਤਾ। ਘੱਟੋ ਘੱਟ ਇੱਕ ਵਾਰ ਕਿਸੇ ਤੇ ਟਰਸਟ ਕਰਕੇ ਤੇ ਦੇਖੋ ਨਾ। ਤੁਸੀਂ ਉਹੀ ਕੰਮ ਕਰ ਰਹੇ ਨੇ ਜਿਹੜੇ ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਕਰਦੇ ਰਹੇ ਹੈ, ਤੁਸੀਂ ਉਹ ਵੀ ਕਰਦੇ ਰਹੇ ਨੇ। ਤੁਸੀਂ ਦੇਖੋ ਆਪ ਹੀ ਕਰੋ ਨਾ ਕਿ 1995 ਤੋਂ ਲੈ ਕੇ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਜਿਹੜੀ ਪ੍ਰਧਾਨਗੀ ਆ ਉਹ ਬਾਦਲ ਪਰਿਵਾਰ ਕੋਲ ਆ। ਤੇ ਇਹ ਕਰਕੇ ਦੇਖੋ ਕੀ ਐਕਸਪੈਰੀਮੈਂਟ ਕਰਕੇ ਦੇਖੋ। ਪਰ ਇਹਨਾਂ ਨੂੰ ਡਰ ਜਾਂ ਬਹੁਤ ਵੱਡਾ ਭਰਮ ਭੁਲੇਖਾ ਕਿ ਜੇ ਮੈਂ ਇੱਕ ਵਾਰ ਪ੍ਰਧਾਨ ਮੈਂ ਉਤਰ ਗਿਆ, ਪਤਾ ਨਹੀਂ ਉਹਨਾਂ ਨੇ ਕਿਹੜੇ ਕਿਹੜੇ ਬੰਦੇ ਨੇ ਕੰਨ 'ਚ ਫੂਕ ਮਾਰੀ ਹੋਏ ਤੇ ਫਿਰ ਮੈਂ ਸ਼ਾਇਦ ਮੈਨੂੰ ਅਕਾਲੀ ਦਲ ਚੋਂ ਬਾਹਰ ਕੱਢ ਦੇਣ। ਇਹ ਜਿਹੜਾ ਭੁਲੇਖਾ, ਭਰਮ ਆ, ਵਹਿਮ ਆ, ਉਹਨੇ ਅਕਾਲੀ ਦਲ ਅੱਜ ਦੀ ਸਥਿਤੀ ਦੇ ਵਿੱਚ ਇੱਥੇ ਲੈ ਆਂਦਾ, ਜਿਨ੍ਹਾਂ ਨੇ ਲਗਾਤਾਰ 10 ਸਾਲ ਰਾਜ ਕੀਤਾ, ਫਿਰ 15 ਵਿਧਾਨ ਸਭਾ 'ਚ ਵੋਟ ਸੀਟਾਂ ਆਈਆਂ, ਫਿਰ 3 ਰਹਿ ਗਈਆਂ ਤੇ 19 ਦੇ ਵਿੱਚ 2 MP ਹੀ, ਹੁਣ ਇੱਕ ਰਹਿ ਗਿਆ। ਇੱਕ ਕਿਵੇਂ ਆਇਆ ਇਹ ਸਾਰੀ ਜੱਗ ਜਾਣਦਾ।